ਕੀ ਕਾਰਨ ਲੱਗਦੇ ਨੇ?
ਬਹੁਤ ਵਧੀਆ ਹੋ ਗਿਆ, Punjab 'ਚ ਨਹੀਂ ਹੋਇਆ। ਔਰ ਜੋ ਇਹਨਾਂ ਨੇ ਹਿੰਦੁਸਤਾਨ 'ਚ ਬਾਕੀ ਕੀਤਾ, ਉਹ ਹਾਈ ਕਮਾਂਡ ਦੇ ਫੈਸਲੇ ਨੇ, ਉਹਨਾਂ ਨੂੰ ਅਸੀਂ ਫੁੱਲ ਚੜਾਉਂਦੇ ਹਾਂ। ਪਰ ਅਸੀਂ ਧੰਨਵਾਦ ਵੀ ਕਰਦੇ ਹਾਂ ਹਾਈ ਕਮਾਂਡ ਦਾ ਕਿ ਸਾਨੂੰ ਸਾਡੇ ਮਾਨਯੋਗ ਹਾਈ ਕਮਾਂਡ ਨੇ ਦੁਵਿਧਾ ਚੋਂ ਕੱਢਤਾ ਜੀ, ਕਿਉਂਕਿ ਜਿਸ ਤਰੀਕੇ ਨਾਲ ਇੱਥੇ ਇਹਨਾਂ ਨੇ ਸਾਡੇ ਨਾਲ ਧੱਕੇ ਕੀਤੇ ਸੀ ਚੋਣਾਂ ਦੌਰਾਨ, ਤੇ ਅੱਜ ਅਸੀਂ ਜਨਤਾ ਕੋਲ ਕਿਹੜੇ ਮੂੰਹ ਨਾਲ ਜਾਂਦੇ? ਤੇ ਇਸ ਚੀਜ਼ ਦਾ ਮੈਂ ਧੰਨਵਾਦ ਕਰਦਾ ਸੰਦੀਪ ਪਾਠਕ ਸਾਹਿਬ ਦਾ ਤੇ ਕੇਜਰੀਵਾਲ ਸਾਹਿਬ ਦਾ, ਖਾਸ ਤੌਰ ਤੇ ਮਾਨ ਸਾਹਿਬ ਦਾ ਔਰ ਸਾਰੀ ਸਮੁੱਚੀ ਲੀਡਰਸ਼ਿਪ ਦਾ ਆਮ ਆਦਮੀ ਪਾਰਟੀ ਦਾ, ਜਿਨ੍ਹਾਂ ਨੇ ਇੱਕ ਬੜੀ ਸੋਚ ਕੇ, ਸਹੀ ਸਮਝ ਕੇ ਸਾਡੇ ਵਲੰਟੀਅਰਸ ਦੀਆਂ, ਸਾਡੇ ਵਰਕਰਸ ਦੀਆਂ, ਆਮ ਆਦਮੀ ਪਾਰਟੀ ਦੀਆਂ ਭਾਵਨਾਵਾਂ ਨੂੰ ਸਮਝਦੇ ਹੋਏ ਉਹਨਾਂ ਨੇ ਇੱਕ ਇਹ ਬਹੁਤ ਹੀ ਸ਼ਲਾਘਾਯੋਗ ਕਦਮ ਚੁੱਕਿਆ ਤੇ ਅਸੀਂ ਇਸ ਚੀਜ਼ ਦੀ ਪੁਰਜ਼ੋਰ ਉਹਨਾਂ ਨੂੰ ਅਸੀਂ ਧੰਨਵਾਦ ਵੀ ਕਰਦੇ ਉਹਨਾਂ ਦਾ ਔਰ ਇਸ ਚੀਜ਼ ਦੀ ਅਸੀਂ ਖੁਸ਼ੀ ਵੀ ਮਨਾਈ ਆ ਵੀ ਇਹ ਕੰਮ ਜੋ ਕੀਤਾ ਉਹਨਾਂ ਨੇ ਬੜਾ ਸੋਚ ਸਮਝ ਕੇ ਆਪਣੀ ਉੱਚੀ ਸੋਚ ਨਾਲ ਕੀਤਾ ਔਰ ਅਸੀਂ 13 ਦੀਆਂ 13 ਸੀਟਾਂ ਜਿੱਤ ਕੇ ਆਪਣੇ ਮਾਨ ਸਾਹਿਬ ਦੀ ਝੋਲੀ 'ਚ ਤੇ ਕੇਜਰੀਵਾਲ ਸਾਹਿਬ ਦੀ ਝੋਲੀ 'ਚ ਪਾਵਾਂਗੇ।
ਪਰ ਸਰ, ਪ੍ਰਚਾਰ ਦੇ ਵਿੱਚ ਦਿੱਕਤ ਨਹੀਂ ਆਊ? ਇੱਕ ਪਾਸੇ ਕਾਂਗਰਸ ਦੀ ਤਾਰੀਫ ਕੀਤੀ ਜਾਊ, ਇੱਕ ਪਾਸੇ ਕਾਂਗਰਸ ਦਾ ਵਿਰੋਧ ਕੀਤਾ ਜਾਊ ਜਾਂ ਉਹਦੀਆਂ ਕਮੀਆਂ ਗਿਣਾਈਆਂ ਜਾਣਗੀਆਂ, ਇੱਕ ਪਾਸੇ ਉਪਲਬਧੀਆਂ
ਦੇਖੋ, ਗੱਲ ਇਹ ਆ, ਜਿਹਦੇ ਪੱਲੇ ਸੱਚ ਕਹਿੰਦੇ ਹੁੰਦੇ ਨੇ ਕੋਠੇ ਚੜ੍ਹ ਕੇ ਨੱਚ। ਸਾਡੀ ਪਾਰਟੀ ਜਿਹੜੀ ਹੈਗੀ ਆ ਬਿਲਕੁਲ ਪਾਰਦਰਸ਼ੀ ਕੰਮ ਕਰਦੀ ਆ। ਮਾਨ ਸਾਹਿਬ ਦੀ ਸੋਚ ਦੇ ਮੁਤਾਬਕ ਕੇਜਰੀਵਾਲ ਸਾਹਿਬ ਸਾਡੇ Punjab ਦੇ ਆਰਕੀਟੈਕਚਰ ਨੇ, ਜਿਨ੍ਹਾਂ ਨੇ ਐਡੀ ਥੰਪਿੰਗ ਮੈਜੋਰਟੀ 'ਚ ਸਾਨੂੰ ਮਤਲਬ ਜੋ ਜੋ ਨਵੀਆਂ ਸੁਵਿਧਾਵਾਂ ਤੁਸੀਂ ਦੇਖੋ, ਸਕੂਲ ਆਫ ਐਮੀਨੈਂਸ, ਮੁਹੱਲਾ ਕਲੀਨਿਕ, ਕਿੰਨੀਆਂ ਹਜ਼ਾਰਾਂ ਦੀ ਤਾਦਾਦ 'ਚ ਨੌਜਵਾਨਾਂ ਨੂੰ ਨੌਕਰੀਆਂ, ਜਿੰਨੇ ਸਾਡੇ ਸਰਹੱਦਾਂ 'ਤੇ ਸ਼ਹੀਦ ਹੁੰਦੇ ਨੇ, ਆਮ ਨਹੀਂ ਤਾਂ ਕੀ ਬਾਕੀ ਸਰਕਾਰਾਂ ਕੀ ਕਰਦੀਆਂ ਸੀਗੀਆਂ, ਇੱਕ ਸਿਲਾਈ ਮਸ਼ੀਨ ਦੇ ਕੇ ਇੱਕ ਵਿਧਵਾ ਭੈਣ ਨੂੰ ਸਾਡੀ ਨੂੰ ਘਰ ਭੇਜ ਦਿੰਦੇ ਸੀ। ਕਰੋੜ ਕਰੋੜ ਰੁਪਏ ਦੇ ਚੈੱਕ ਆਪ ਮਾਨ ਸਾਹਿਬ ਜਾ ਕੇ ਨਾਲੇ ਪਰਿਵਾਰ 'ਚ ਬੈਠ ਕੇ ਆਉਂਦੇ ਆ, ਉਹਨਾਂ ਦਾ ਦੁੱਖ ਸਾਂਝਾ ਕਰਦੇ ਆ ਅਤੇ ਨਾਲੇ ਉਹਨਾਂ ਦੀ ਆਰਥਿਕ ਮਦਦ ਅਸੀਂ ਜਿੰਨੀ ਕਰ ਸਕਦੇ ਹਾਂ। ਮੇਰਾ ਖਿਆਲ ਆ ਐਸਾ ਇਤਿਹਾਸ 'ਚ ਹੋਇਆ ਉਹ ਸਾਡਾ ਇੱਕ ਕਿਸਾਨ ਬੱਚਾ ਦੁਨੀਆ ਤੋਂ ਦੂਰ ਹੋਇਆ ਅਤੇ ਉਸ ਚੀਜ਼ 'ਚ ਵੀ ਦੇਖੋ ਮਾਨ ਸਾਹਿਬ ਨੇ ਕਿੱਡਾ ਦਰਿਆਦਿਲੀ ਦਿਖਾਈ ਆ। ਔਰ ਚਲੋ ਬੱਚਾ ਤਾਂ ਨਹੀਂ ਅਸੀਂ ਲਿਆ ਸਕਦੇ ਵਾਪਸ, ਪਰ ਪਰਿਵਾਰ ਦੇ ਨਾਲ ਅਸੀਂ ਸਾਡੀ ਸਾਰੀ ਪਾਰਟੀ ਖੜ੍ਹੀ ਆ, ਕਿਸਾਨਾਂ ਨਾਲ ਸਾਡੀ ਸਾਰੀ ਪਾਰਟੀ ਖੜ੍ਹੀ ਆ। ਔਰ ਜੋ ਵੱਧ ਤੋਂ ਵੱਧ ਤੁਸੀਂ ਦੇਖੋ ਕਰੋੜ ਰੁਪਏ ਦਾ ਉਹਨਾਂ ਨੇ ਉੱਥੇ ਵੀ ਐਲਾਨ ਕੀਤਾ ਔਰ ਜਿਹੜੇ ਜ਼ਖਮੀ ਹੋਏ ਨੇ ਬੱਚੇ ਸਾਡੇ ਕਿਸਾਨ ਵੀਰ, ਉਹਨਾਂ ਦਾ ਫ੍ਰੀ ਇਲਾਜ, ਸਾਰਾ ਕੁਛ ਜੋ ਵੀ ਚਾਹੀਦਾ ਉਹਨਾਂ ਨੂੰ, ਉਹ ਸਾਰਾ ਕੁਛ ਉਹਨਾਂ ਲਈ ਪਾਰਟੀ ਕੰਮ ਕਰ ਰਹੀ ਹੈ।
ਸਰ, ਬੇਸ਼ੱਕ ਜਿਹੜਾ 1 ਕਰੋੜ ਰੁਪਏ ਦੇ ਚੈੱਕ ਦੀ ਗੱਲ ਕੀਤੀ ਗਈ ਹੈ ਜਾਂ 1 ਕਰੋੜ ਰੁਪਏ ਦੇਣ ਦੀ ਗੱਲ ਕੀਤੀ ਗਈ ਹੈ, ਇੱਕ ਨੌਕਰੀ ਦੀ ਗੱਲ ਕੀਤੀ ਗਈ ਹੈ ਵੀ ਉਹਦੀ ਭੈਣ ਨੂੰ ਜਿਹੜੀ ਆ ਨੌਕਰੀ ਦਿੱਤੀ ਜਾਊਗੀ ਸ਼ੁਭਕਰਨ ਦੀ ਨੂੰ, ਪਰ ਕਿਸਾਨ ਵੀਰ ਮੰਗ ਕਰ ਰਹੇ ਨੇ ਕਿ Haryana ਸਰਕਾਰ ਦੇ ਮੁੱਖ ਮੰਤਰੀ ਜਾਂ ਗ੍ਰਹਿ ਮੰਤਰੀ ਦੇ ਉੱਪਰ ਜਿਹੜਾ ਵਾ 302 ਦਾ ਪਰਚਾ ਦਰਜ ਕੀਤਾ।
ਦੇਖੋ, ਬਿਲਕੁਲ ਹੋਣਾ ਚਾਹੀਦਾ। ਸਾਡਾ ਇੱਕ ਨੌਜਵਾਨ ਬੱਚਾ ਜਿਹੜਾ ਕਿ ਸਿਰਫ 2 ਕਿੱਲਿਆਂ ਦਾ ਇੱਕ ਮਾਲਕ ਸੀਗਾ, ਇੱਕ ਆਮ ਪਰਿਵਾਰ 'ਚੋਂ ਬੱਚਾ, ਉੱਥੇ ਕੋਈ ਉਹ ਬੱਚਾ ਉੱਥੇ ਸੈਲਫੀਆਂ ਜਾਂ ਫੋਟੋਆਂ ਕਰਾਉਣ ਨਹੀਂ ਸੀ ਗਿਆ, ਉਹ ਆਪਣੇ ਜਿਹੜੀ 2 ਕਿੱਲੇ ਦੀ ਖੇਤੀ ਆ, ਉਹਨੂੰ ਬਚਾਉਣ ਵਾਸਤੇ ਆਪਣੇ ਉਹ ਉੱਥੇ ਗਿਆ ਸੀਗਾ। ਪਰ ਉਸ ਮੰਦਭਾਗੀ ਗੱਲ ਇਹ ਹੋਈ ਆ, ਬੱਚਾ ਸਾਡੇ ਤੋਂ ਇਹਨਾਂ ਨੇ ਖੋਇਆ। ਬੱਚਾ ਤੰਦਰੁਸਤ ਖੇਡਦਾ ਹੱਸਦਾ ਗਿਆ ਸੀ ਉੱਥੇ, ਆਪਣੇ ਹੱਕ ਮੰਗਣ ਗਿਆ ਸੀ, ਪਰ ਇਹਨਾਂ ਨੇ ਐਡੀ ਬੇਦਰਦੀ ਦੇ ਨਾਲ, ਮੈਂ ਤਾਂ ਕੱਲ੍ਹ ਹੋਰ ਮੈਂ ਦੇਖਿਆ ਵੀ ਜਿਹੜੇ ਸਾਡੇ ਉੱਥੇ ਡਾਕਟਰ ਸਾਡੇ ਇੱਥੋਂ ਦੇ ਇਲਾਜ ਕਰਨ ਵਾਸਤੇ ਗਏ, ਜਿਹੜੇ ਸਟ੍ਰੈਚਰ 'ਤੇ ਪਏ ਪੇਸ਼ੈਂਟ ਆ, ਉਹਨਾਂ ਦੇ ਉੱਤੇ ਅੱਥਰੂ ਗੈਸ, ਡਾਕਟਰਾਂ ਦੇ ਉੱਤੇ ਅੱਥਰੂ ਗੈਸ।
ਇਲਾਜ ਕਰਨ ਲਈ ਗਏ ਨੇ।
ਇਸ ਤਰੀਕੇ ਦਾ ਇਹ ਮਤਲਬ ਤੁਗਲਕੀ ਅਣਮੁਖੀ ਇਹਨਾਂ ਨੇ ਮਤਲਬ ਕੰਮ ਕੀਤੇ ਨੇ ਜਿਹੜੇ ਕਿ ਬਿਲਕੁਲ ਨਿੰਦਾਯੋਗ।
ਅਣਮਨੁੱਖੀ ਵਤੀਰਾ।
ਇੱਦਾਂ ਤਾਂ ਕਦੇ ਅੰਗਰੇਜ਼ਾਂ ਦੇ ਟਾਈਮ 'ਤੇ ਨਹੀਂ ਸੀ ਹੋਇਆ ਜੋ ਇਹ ਮੋਦੀ ਸਾਹਿਬ ਕਰ ਰਹੇ ਨੇ। ਅਤੇ ਬੜੀ ਇਹ ਇੱਕ ਨਿੰਦਾਯੋਗ ਗੱਲ ਹੈ ਵੀ ਸ਼ਰਮ ਆਉਣੀ ਚਾਹੀਦੀ ਹੈ ਵੀ ਜਿਸ ਪੰਜਾਬ ਨੇ ਆਪਣੀਆਂ ਸ਼ਹਾਦਤਾਂ ਦੇ ਕੇ, 80% ਸ਼ਹਾਦਤਾਂ ਸਾਡੇ ਪੰਜਾਬ ਨੇ, ਸਾਡੇ ਸ਼ਹੀਦਾਂ ਨੇ ਦਿੱਤੀਆਂ, ਤਾਂ ਮੁਲਕ ਆਜ਼ਾਦ ਹੋਇਆ। ਔਰ ਸਾਰਾ ਇੱਥੋਂ ਅਨਾਜ ਸਾਰੇ ਹਿੰਦੁਸਤਾਨ ਦਾ ਢਿੱਡ ਭਰਦਾ, ਸਾਰੇ ਨੈਸ਼ਨਲ ਇੰਟਰਨੈਸ਼ਨਲ ਵੀ ਸਾਡਾ ਅਨਾਜ ਜਾਂਦਾ। ਮਤਲਬ ਇਹ ਉਹ ਅੰਨਦਾਤਾ ਜਿਹੜਾ ਕਿ ਇੱਕ ਮਿੱਟੀ 'ਚ ਮਿੱਟੀ ਹੋ ਕੇ ਠੰਡ ਦੇ ਵਿੱਚ, ਗੜਿਆਂ ਦੀ ਮਾਰ 'ਚ, ਆਪਣੇ ਬਰਸਾਤ ਦੇ ਵਿੱਚ, ਗਰਮੀ ਦੇ ਵਿੱਚ 24 ਘੰਟੇ ਖੇਤਾਂ 'ਚ ਮਿੱਟੀ ਨਾਲ ਮਿੱਟੀ ਹੋ ਕੇ ਲੋਕਾਂ ਦੇ ਢਿੱਡ ਭਰਨ ਵਾਲੇ ਦਾ ਧਿਆਨ ਹੁੰਦਾ, ਅਤੇ ਉਹ ਜੇ ਆਪਣਾ ਹੱਕ ਮੰਗਣ ਲਈ, ਆਪਣੇ ਖੇਤ ਬਚਾਉਣ ਲਈ ਗਿਆ ਹੈਗਾ, ਅਤੇ ਉਹਨਾਂ ਨੂੰ ਤਾਂ ਇਹਨਾਂ ਨੂੰ ਆਦਰ ਸਤਿਕਾਰ ਨਾਲ ਦਰਵਾਜ਼ੇ ਖੋਲ੍ਹਣੇ ਚਾਹੀਦੇ। ਐਡੇ ਐਡੇ ਇਹਨਾਂ ਨੂੰ ਬੈਰੀਕੇਡ ਲਾ ਕੇ, ਇਹ ਕੋਈ ਹਿੰਦੁਸਤਾਨ ਅਤੇ ਪਾਕਿਸਤਾਨ ਦਾ ਬਾਰਡਰ ਥੋੜ੍ਹੀ, ਇਹਨਾਂ ਤਾਂ ਹਿੰਦੁਸਤਾਨ ਅਤੇ ਬਾਰਡਰ ਪਾਕਿਸਤਾਨ 'ਤੇ ਉੱਥੇ ਕੰਡਿਆਲੀ ਤਾਰ ਲੱਗੀ ਆ ਇਕੱਲੀ। ਇੱਥੇ ਇਹਨਾਂ ਨੇ ਕੰਕਰੀਟ ਦੇ ਐਡੇ ਐਡੇ 20-20 ਫੁੱਟੇ ਬੈਰੀਕੇਡ ਖੜ੍ਹੇ ਕਰਤੇ। ਮਤਲਬ ਇੱਕ ਫਾੜ ਪਾਉਣ ਦੀ ਕੋਸ਼ਿਸ਼ ਕੀਤੀ ਹੈ ਮੋਦੀ ਨੇ। ਇਹ ਸੋਚਿਆ ਵੀ ਇਹ ਸੂਬਾ ਹਿੰਦੁਸਤਾਨ ਨਾਲ ਲੱਗਦਾ ਹੀ ਨਹੀਂ। ਬੜੀ ਇਹ ਉਹਨਾਂ ਵਾਸਤੇ ਸ਼ਰਮਨਾਕ ਗੱਲ ਆ। ਇਸ ਚੀਜ਼ ਦੀ ਅਸੀਂ ਨਿੰਦਾ ਕਰਦੇ ਪਾਰਟੀ ਵੱਲੋਂ ਵੀ ਅਤੇ ਮੈਂ ਆਪਣੇ ਵੱਲੋਂ ਵੀ।
ਸਰ, ਆਪਣੇ ਬਾਰਡਰ ਦੇ ਵਿੱਚ ਘੁਸ ਕੇ ਕੁਝ ਵੀਡੀਓ ਸਾਹਮਣੇ ਆਈਆਂ ਨੇ ਕਿ ਕਿਸਾਨਾਂ ਦੀਆਂ ਟਰੈਕਟਰ ਟਰਾਲੀਆਂ ਦੇ ਜਿਹੜੇ ਨੇ ਟਾਇਰ ਪੈਂਚਰ ਕੀਤੇ ਜਾ ਰਹੇ ਨੇ, ਗੱਡੀਆਂ ਤੋੜੀਆਂ ਜਾ ਰਹੀਆਂ ਨੇ।
ਬਿਲਕੁਲ, ਮੈਂ ਤੁਹਾਨੂੰ ਉਹੀ ਦੱਸ ਰਿਹਾ, ਇਸ ਟਾਈਮ ਇਹ ਜਿਹੜੇ ਬੜਾ ਇਹਨਾਂ ਦਿਮਾਗ ਖਰਾਬ ਹੋ ਚੁੱਕਿਆ। ਇਹਨਾਂ ਦੀ ਜਿਹੜੀ ਰਾਜਨੀਤੀ ਰੰਗਤ ਇਹਨਾਂ ਦੇ ਸਿਰ 'ਤੇ ਚੜ੍ਹ ਕੇ ਬੋਲਦੀ ਆ, ਚੜ੍ਹ ਕੇ ਅਣਮਨੁੱਖੀ ਜਿਹੜੇ ਇਹ ਕੰਮ ਕਰ ਰਹੇ ਨੇ, ਜੋ ਕਿ ਆਉਣ ਵਾਲੇ ਸਮੇਂ 'ਚ ਹੁਣ ਵਿੱਚ ਪਾਰਲੀਮੈਂਟ ਦੀਆਂ ਚੋਣਾਂ ਆਉਣੀਆਂ ਨੇ, ਇਹਦੇ 'ਚ ਇਹਨਾਂ ਨੂੰ ਇਹਨਾਂ ਦਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਇਹਨਾਂ ਦੇ ਸਾਹਮਣੇ ਆ ਜਾਣਾ ਵੀ ਸਾਡੇ ਅਸੀਂ ਕੀ ਕੀਤਾ ਸੀ ਅਤੇ ਇਹਨਾਂ ਨੂੰ ਉਹਦਾ ਖਮਿਆਜਾ ਕਿੱਡਾ ਵੱਡਾ ਭੁਗਤਣਾ ਪੈਣਾ। ਇਹ ਆਉਣ ਵਾਲੇ ਦਿਨਾਂ ਚੰਦ ਦਿਨਾਂ 'ਚ ਤੁਹਾਨੂੰ ਪਤਾ ਲੱਗ ਜਾਣਾ।
ਸਰ, ਰਵਨੀਤ ਸਿੰਘ ਬਿੱਟੂ ਕਹਿੰਦੇ ਨੇ ਕਿ ਹੁਣ ਜਿਹੜਾ ਵਾ ਕਾਰਪੋਰੇਸ਼ਨ ਏਜ ਉਹਨੂੰ ਜਿੰਦਰਾ ਲਗਾਇਆ ਜਾਊ। ਕਹਿੰਦੇ ਆਮ ਆਦਮੀ ਪਾਰਟੀ ਸਰਕਾਰ ਕੰਮ ਨਹੀਂ ਕਰ ਰਹੀ, ਕਹਿੰਦੇ ਲੋਕਾਂ ਨੂੰ ਮੁੜਨਾ ਪੈਂਦਾ ਵਾਰ-ਵਾਰ, ਕੰਮ ਕਰਵਾਉਣ ਵਾਸਤੇ ਧੱਕੇ ਖਾਣੇ ਪੈਂਦੇ ਨੇ, ਕਹਿੰਦੇ ਫਿਰ ਕਾਰਪੋਰੇਸ਼ਨ ਨੂੰ ਖੁੱਲ੍ਹੀ ਰਹਿਣ ਦਾ ਕੀ ਫਾਇਦਾ, ਬੰਦ ਕਰ ਦਿਓ ਕਹਿੰਦੇ ਜੀ।
ਪਹਿਲਾਂ ਤਾਂ ਮੈਂ ਤੁਹਾਡੇ ਮਾਧਿਅਮ ਰਾਹੀਂ ਰਵਨੀਤ ਬਿੱਟੂ ਨੂੰ ਇਹ ਕਹਿਣਾ ਚਾਹੁੰਦਾ ਵੀ ਪਹਿਲਾਂ ਤਾਂ ਆਪਣੇ ਮੂੰਹ ਨੂੰ ਜਿੰਦਾ ਲਾਵੇ ਇਹ। ਜੋ ਬੇਬਾਕ ਇਹ ਬੋਲਦਾ, ਇਹਨੂੰ ਮੰਦਬੁੱਧੀ ਬੱਚਾ, ਇਹਨੂੰ ਮੈਂ 20 ਵਾਰ ਕਿਹਾ ਕਿ ਸੋਚ ਸਮਝ ਕੇ ਬੋਲਿਆ ਕਰੋ, ਤੁਸੀਂ ਮੈਂਬਰ ਪਾਰਲੀਮੈਂਟ ਰਹੇ ਹੋ। ਪਰ ਇਹ ਇਨਸਾਨ ਮੈਂ ਦੇਖਿਆ ਜੋ ਇਹਦੇ ਮੂੰਹ 'ਚ ਆਉਂਦਾ ਇਹ ਬੋਲਦਾ, ਬੇਤੁਕੀਆਂ ਇਹਨਾਂ ਨੇ ਗੱਲਾਂ ਕਰਨੀਆਂ ਹੁੰਦੀਆਂ ਨੇ। ਲੋਕ ਸਾਡੇ ਉੱਥੇ ਕਿਹੜੀਆਂ ਲਾਈਨਾਂ ਨੇ ਦਿਖਾਓ, ਹੈ, ਉੱਥੇ ਜਾਂਦਿਆਂ ਨੂੰ ਕੁਰਸੀ ਮਿਲਦੀ ਆ, ਅਫਸਰ ਖੜ੍ਹ ਕੇ ਗੱਲ ਕਰਦਾ। ਅਸੀਂ ਸਰਕਾਰ ਆਪਕੇ ਦੁਆਰ ਦੇ ਵਿੱਚ ਅਸੀਂ ਐਡੇ ਐਡੇ ਕੈਂਪ ਲਾ ਕੇ ਸਾਰੇ ਅਫਸਰ ਉੱਥੇ ਆ ਕੇ ਲੋਕਾਂ ਦੇ ਘਰ 'ਚ ਆ ਕੇ ਸਰਕਾਰ ਆਪਕੇ ਦੁਆਰ ਕੰਮ ਕਰ ਰਹੀ ਹੈਗੀ ਆ। ਅਤੇ ਇਹਨਾਂ ਨੂੰ ਤਾਲੇ ਤਾਂ ਇਹਨਾਂ ਨੂੰ ਆਪਦੇ ਮੂੰਹ ਨੂੰ ਲਾਉਣੇ ਚਾਹੀਦੇ ਆ ਜਾਂ ਆਪਣੇ ਘਰਾਂ ਨੂੰ ਲਾਉਣੇ ਚਾਹੀਦੇ ਆ। ਅਤੇ ਇਸ ਕਰਕੇ ਬਿਲਕੁਲ ਬੇਤੁਕੀਆਂ ਇਹ ਗੱਲਾਂ ਨੇ, ਸਿਰਫ ਆਪਣੇ ਆਪ ਨੂੰ ਲੋਕਾਂ ਦੇ ਸਾਹਮਣੇ। ਹੁਣ ਜ਼ਮੀਨੀ ਪੱਧਰ ਇਹਨਾਂ ਦੀ ਖੋ ਚੁੱਕੀ ਆ। ਮੈਂ ਪਹਿਲਾਂ ਵੀ ਕਹਿ ਚੁੱਕਿਆ, ਬਰਸਾਤੀ ਮੇਢਕ ਹੈ, ਹੁਣ ਬਰਸਾਤ ਚੋਣਾਂ ਦੀ ਆਈ ਹੋਈ ਆ, ਉਹਦੇ 'ਚ ਬਾਹਰ ਆਇਆ ਹੋਇਆ ਅਤੇ ਇਸ ਕਰਕੇ ਬੋਲਦਾ।
ਕਹਿੰਦਾ ਕਾਰਪੋਰੇਸ਼ਨ 'ਚ ਘਪਲੇ ਹੋ ਰਹੇ ਨੇ ਜੀ, ਕਹਿੰਦੇ ਤਨਖਾਹ ਉਹਨਾਂ ਲੋਕਾਂ ਦੇ ਖਾਤੇ 'ਚ ਪੈ ਰਹੀਆਂ ਜਿਹੜੇ ਲੋਕ।
ਦੇਖੋ, ਗੱਲ ਇਹ ਆ, ਜਿਹੜੇ ਘਪਲੇ ਹੋ ਰਹੇ ਆ ਜਾਂ ਨਹੀਂ ਹੋ ਰਹੇ, ਉਹ ਅਫਸਰ ਬੈਠੇ ਦੇਖਦੇ ਪਏ ਨੇ। ਜਿਹੜਾ ਵੀ ਉਹਦੇ ਵਿੱਚ ਜ਼ਿੰਮੇਵਾਰ ਪਾਇਆ ਗਿਆ, ਉਹ ਟੰਗਿਆ ਜਾਣਾ, ਠੀਕ ਹੈ ਨਾ। ਫਿਕਰ ਸਾਨੂੰ ਆ, ਸਾਡੇ ਫਿਕਰਮੰਦ ਅਸੀਂ ਆ ਹੁਣ ਪੰਜਾਬ ਦੇ, ਠੀਕ ਹੈ ਨਾ। ਇਹਨਾਂ ਦਾ ਫਿਕਰ ਤਾਂ ਲੋਕਾਂ ਨੇ ਲਾਹ ਤਾ। ਇਹ ਆਪਣੀ ਜ਼ਮੀਨੀ ਪੱਧਰ ਲੱਭ ਰਹੇ ਨੇ, ਇਸ ਕਰਕੇ ਇਹਨਾਂ ਨੂੰ ਛੱਡੋ, ਆਪਣਾ ਮੰਥਨ ਕਰੋ ਵੀ ਤੁਸੀਂ 5 ਸਾਲ ਤਾਂ 10 ਸਾਲ 'ਚ ਤੁਸੀਂ ਸ਼ਹਿਰ 'ਚ ਤਾਂ ਵੜੇ ਨਹੀਂ ਆ ਕੇ, ਹੈਂ, ਦਰਵਾਜ਼ੇ ਤੁਹਾਡੇ ਬੰਦ ਹੁੰਦੇ ਨੇ, ਤਾਲੇ ਤਾਂ ਤੁਹਾਡੇ ਘਰੇ ਲੱਗੇ ਹੋਏ ਨੇ। ਮੈਂ ਤਾਂ ਲੁਧਿਆਣਵੀ ਜੀ ਨੂੰ ਕਹਾਂਗਾ, ਬੇਨਤੀ ਕਰਾਂ, ਕਿਰਪਾ ਕਰਕੇ ਇਹਨਾਂ ਦੇ ਦਰਵਾਜ਼ਿਆਂ 'ਤੇ ਜਾ ਕੇ ਤਾਲੇ ਖੋਲ੍ਹੋ।
ਸਰ, ਇੱਕ ਤੁਹਾਡੇ ਹਲਕੇ 'ਚ ਬਾਰ-ਬਾਰ ਸਵਾਲ ਚੁੱਕਦੇ ਨੇ, ਕਹਿੰਦੇ ਕਿ ਇਲੀਗਲ ਬਿਲਡਿੰਗਾਂ ਦਾ ਜਿਹੜੇ ਨਿਰਮਾਣ ਹੁੰਦੇ ਨੇ, ਉਹ ਕਹਿੰਦੇ ਕਿ ਸਿਆਸੀ ਲੀਡਰਾਂ ਦੀ।
ਦੇਖੋ, ਗੱਲ ਇਹ ਆ, ਮੈਂ ਤਾਂ ਅੱਗੇ ਵੀ ਕਿਹਾ ਸੀਗਾ, ਮੈਂ ਤਾਂ ਉੱਪਰਲੀ ਕਰ ਰਿਹਾ ਵੀ ਜੇ ਕਿਤੇ ਮੇਰੀ ਬਿਲਡਿੰਗ 'ਚ ਮੇਰਾ ਨਾਂ ਵੱਜਦਾ ਜਾਂ ਤੁਹਾਨੂੰ ਲੱਗ ਰਿਹਾ ਕੋਈ ਮੈਂ ਇਲੀਗਲ ਬਿਲਡਿੰਗ ਬਣਵਾਉਣਾ, ਤਾਂ ਉਹਨੂੰ ਫੌਰੀ ਤੌਰ 'ਤੇ ਢਾਹ ਦਿੱਤਾ ਜਾਵੇ, ਬਿਲਕੁਲ ਢਾਹ ਦਿੱਤਾ ਜਾਵੇ, ਉਹ 'ਚ ਕੋਈ ਕੰਪਰੋ ਨਹੀਂ ਹੋਏਗਾ। ਇਸ ਕਰਕੇ ਇਹਨਾਂ ਦੀਆਂ ਪੁਰਾਣੀਆਂ ਬਿਲਡਿੰਗਾਂ ਬਣੀਆਂ ਨੇ, ਇਹਨਾਂ ਦੇ ਜਿਹੜੇ ਸੀਲਾਂ ਪਿੱਛੇ ਖੁੱਲ੍ਹੀਆਂ ਨੇ, ਬੰਦ ਹੋਈਆਂ ਨੇ, ਅਤੇ ਇਹਨਾਂ ਦੇ ਵੇਲੇ ਦੀਆਂ ਬਣੀਆਂ ਦੁਕਾਨਾਂ ਸੀ, ਉਹ ਗੋਗੀ ਨੇ ਤਾਂ ਬਣਾਈਆਂ ਨਹੀਂ ਸੀ। ਇਸ ਕਰਕੇ ਇਹਨਾਂ ਦੇ ਜਿਹੜੇ ਬੀਜੇ ਕੰਡੇ ਆ, ਉਹ ਅਸੀਂ ਚੁਗ ਰਹੇ ਆ, ਅਤੇ ਉਹ ਜਦੋਂ ਚੁਗਦੇ ਆ ਤਾਂ ਪੀੜ ਇਹਨਾਂ ਦੇ ਹੁੰਦੀ ਆ।
ਸਰ, 27 ਤਰੀਕ ਨੂੰ ਜੇਕਰ ਜਿੰਦਰਾ ਲਗਾਉਣ ਵਾਸਤੇ ਕਾਂਗਰਸ ਆਉਂਦੀ ਤਾਂ ਕਿੱਦਾਂ ਦੀ ਜਿਹੜੀ ਆ?
ਕੋਈ ਗੱਲ ਨਹੀਂ, ਆ ਜਾਣ, ਪ੍ਰਸ਼ਾਸਨ ਦੇਖੇਗਾ ਨਾ, ਪ੍ਰਸ਼ਾਸਨ ਦੇਖੇਗਾ ਕਿਵੇਂ ਸਰਕਾਰੀ ਕਿਸੇ ਦਫ਼ਤਰ ਨੂੰ ਤੁਸੀਂ ਪਬਲਿਕ ਨੂੰ ਖਰਾਬ ਕਰਨ ਵਾਸਤੇ, ਜਿਹੜੇ ਉੱਥੇ ਲੋਕ ਆਉਣਗੇ ਉਹਨਾਂ ਨੂੰ ਤੁਸੀਂ ਡਿਸਟਰਬ ਕਰਨ ਵਾਸਤੇ ਤੁਸੀਂ ਆ ਰਹੇ ਹੋ। ਤੁਸੀਂ ਟਰਬਲ ਜ਼ੋਨ ਦੇ ਵਿੱਚ ਮਤਲਬ ਪੈਦਾ ਹੋਏ ਹੋ ਅਤੇ ਟਰਬਲ ਜ਼ੋਨ 'ਚ ਹੀ ਤੁਸੀਂ ਰਹਿਣਾ ਚਾਹੁੰਦੇ ਹੋ। ਤੁਹਾਨੂੰ ਸ਼ਾਂਤੀ ਅੱਛੀ ਨਹੀਂ ਲੱਗਦੀ, ਉਲਟਾ ਕਹਿੰਦੇ ਅਸੀਂ ਸ਼ਾਂਤੀ ਪਸੰਦ ਆ। ਇਹ ਬਿਲਕੁਲ ਮਤਲਬ ਅਮਨ ਚੈਨ ਨੂੰ ਇਹ ਡਿਸਟਰਬ ਕਰਨ ਵਾਸਤੇ ਐਸੀਆਂ ਇਹ ਘਟੀਆ ਹਰਕਤਾਂ ਕਰਨਗੇ।
ਕਾਰਕਸ ਪਲਾਂਟ ਨੂੰ ਜਿੰਦਰਾ ਲਗਾਇਆ ਗਿਆ ਸੀ, ਜਿਹੜਾ ਕਿ ਉਹ ਬੇਸ਼ੱਕ ਖੋਲ੍ਹਣ ਦੇ ਆਦੇਸ਼ ਦੇ ਦਿੱਤੇ ਗਏ ਨੇ, ਪਰ ਹਜੇ ਤੱਕ ਨਹੀਂ ਖੁੱਲ੍ਹਿਆ।
ਹਾਂ, ਦੇਖੋ, ਕਾਰਕਸ ਪਲਾਂਟ ਦਾ ਹੈ,
ਕਾਰਵਾਈ ਦੀ ਵੀ ਗੱਲ ਕਹੀ ਗਈ ਆ, ਕਾਰਵਾਈ ਦੀ ਵੀ ਗੱਲ ਕਹੀ ਗਈ ਸੀ ਜਿੰਦਰਾ ਲਗਾਉਣ ਦੇ ਖਿਲਾਫ।
ਬਿਲਕੁਲ ਬਿਲਕੁਲ ਬਿਲਕੁਲ, ਉਹ ਤਾਂ ਅਸੀਂ ਕਾਰਵਾਈ ਕਰ ਰਹੇ ਹਾਂ, ਕਾਰਵਾਈ ਹੋ ਰਹੀ ਹੈ, ਲੀਗਲ ਪ੍ਰੋਸੈਸ ਚੱਲਦਾ ਪਿਆ ਹੈਗਾ। ਲੀਗਲ ਪ੍ਰੋਸੈਸ ਜਦੋਂ ਖਤਮ ਹੋ ਗਿਆ, ਤਾਲੇ ਤਾਂ ਖੁੱਲ੍ਹ ਹੀ ਜਾਣੇ ਹੈਗੇ ਆ, ਉਹ ਤਾਂ ਕੋਈ ਪ੍ਰੋਬਲਮ ਨਹੀਂ। ਕਾਰਕਸ ਪਲਾਂਟ ਬਣਾਇਆ, ਚਲਾਵਾਂਗੇ ਉਹਨੂੰ, ਚਲਾਉਣ ਲਈ ਬਣਾਇਆ ਨਾ। ਆਫਟਰ ਜੇ 9 ਕਰੋੜ, 9.5 ਕਰੋੜ ਰੁਪਇਆ ਲਾਇਆ ਉੱਥੇ, ਅਤੇ ਲੋਕਾਂ ਦੀ ਸਹੂਲੀਅਤ ਲਈ ਲਾਇਆ। ਉਹ ਡੈਰੀ ਫਾਰਮ ਕਿੰਨੇ ਪਰੇਸ਼ਾਨ ਨੇ ਇੱਥੇ, ਡੰਗਰ ਰੋਜ਼ 50 50 60 60 ਮਰਦੇ, ਟੋਏ ਪੱਟ ਕੇ ਅਸੀਂ ਉਹਨਾਂ 'ਚ ਉਹਨਾਂ ਨੂੰ ਦਫਨ ਕਰਦੇ ਹਾਂ ਜਿਹੜੇ ਪਸ਼ੂ ਨੇ। ਅਤੇ ਇਸ ਕਰਕੇ ਇਹ ਵੀ ਜਲਦੀ ਅਸੀਂ ਇਹ ਵੀ ਸਮੱਸਿਆ ਹੱਲ ਜਲਦੀ ਕਰ ਦੇਣੀ ਹੈਗੀ ਹੈ।